ਵੀ ਸਾਡੇ ਮਾਂ ਬਾਪ ਪਰ ਕਰਿਆ ਹੈ, ਉਹਨਾਂ ਨੂੰ ਪਤਾ ਉਹ ਕਰ।
ਹੂੰ। ਨਹੀਂ, ਆਪਾਂ ਤਾਂ ਸਾਰਿਆਂ ਵਾਸਤੇ ਗੱਲ ਕਰ ਰਹੇ ਹਾਂ ਇੱਕ।
ਹਾਂਜੀ, ਸਾਰਿਆਂ ਵਾਸਤੇ ਸਾਰਿਆਂ ਵਾਸਤੇ ਮੈਂ ਗੱਲ ਕਰਦੀ ਕਿ ਬੱਚਿਆਂ ਨੂੰ ਇਹ ਚੀਜ਼ ਪਤਾ ਹੋਣੀ ਚਾਹੀਦੀ ਕਿ ਸਾਡੇ ਮਾਂ ਬਾਪ ਕੋਲ ਕਿੰਨਾ।
ਹੂੰ। ਹੂੰ।
ਮੈਂ ਦੇਖੋ ਬਾਹਰ ਵੀ ਕਈ ਨੂੰ ਕਈਆਂ ਨੂੰ ਦੇਖਦੀ ਆ, ਉਹਨਾਂ ਦੇ ਮਤਲਬ ਕਿ ਪੇਰੈਂਟਸ ਕੋਲ ਥੋੜ੍ਹਾ ਹੁੰਦਾ, ਪਰ ਉਹ ਜ਼ਿਆਦਾ ਬੱਚੇ ਜ਼ਿਆਦਾ ਮੰਗਦੇ ਆ।
ਅੱਛਾ ਜੀ। ਹੂੰ।
ਕਈ ਵਾਰ ਉਹ ਆਪਣੀਆਂ ਸਦਨ ਆਪਣੀਆਂ ਚਾਵਾਂ ਨੂੰ ਮਾਰ ਕੇ ਆਪਣੇ ਬੱਚੇ ਦਾ ਸਭ ਕੁਛ ਪੂਰਾ ਕਰਦੇ ਆ,
ਬਿਲਕੁਲ ਜੀ, ਇਹ ਤਾਂ ਇਹ ਤਾਂ ਹਰ ਇੱਕ ਫੈਮਿਲੀ ਕਰਦੀ ਆ, ਮਾਂ ਬਾਪ ਕਰਦੇ ਆ।
ਕਰਦੀ ਆ। ਹਾਂਜੀ, ਪਰ ਉਹ ਚੀਜ਼ ਉਹ ਬੱਚਿਆਂ ਨੂੰ ਇਹ ਚੀਜ਼ ਹੋਣੀ ਚਾਹੀਦੀ ਆ ਵੀ ਹਾਂ, ਸਾਡੇ ਪੇਰੈਂਟਸ ਨੇ ਸਾਡੇ ਲਈ ਕੀਤਾ।
ਹੂੰ।
ਸ ਉਹ ਕੁਛ ਨਹੀਂ ਮੰਗਦੇ, ਉਹ ਤੁਹਾਡੇ ਤੋਂ ਪੈਸਾ ਨਹੀਂ ਮੰਗਦੇ, ਬੱਚੇ ਕੁਛ ਨਹੀਂ ਮੰਗਦੇ, ਬੱਚੇ ਸਿਰਫ ਤੁਹਾਡੇ ਤੋਂ ਇੱਕ ਰਿਕ ਇੱਕ ਰਿਸਪੈਕਟ ਔਰ ਪਿਆਰ ਮੰਗਦੇ ਬਸ।
ਹੂੰ। ਹੂੰ।
ਤੁਸੀਂ ਇੱਕ ਵਾਰੀ ਉਹਨਾਂ ਦੇ ਕੋਲ ਬੈਠ ਕੇ ਉਹਨਾਂ ਨੂੰ ਪੁੱਛੋ, ਕਹਿ ਕਹੋ ਉਹਨਾਂ ਨੂੰ ਵੀ ਤੁਸੀਂ ਰੋਟੀ ਖਾਧੀ, ਬਸ ਹੋਰ ਕੁਛ ਨਹੀਂ।
ਮੈਂ ਆਪਣੀ ਪਰਸਨਲ ਗੱਲ ਦੱਸਦਾ, ਮੇਰੇ ਵੀ ਕੁਛ ਕੁ ਡਾਊਟ ਸੀਗੇ ਜਿਵੇਂ ਫਾਦਰ ਸਾਹਿਬ ਨਾਲ।
ਅੱਛਾ।